ਬੀਜੇਪੀ ਸਾਡੇ ਨਾਲ ਮਜ਼ਾਕ ਇਸ ਗੱਲ ਦਾ ਕਰ ਰਹੀ ਹੈ ਕਿ ਉਹ ਇੱਕ ਕੰਜਰਪੁਣਾ ਸਾਬਤ ਕਰਨਾ ਚਾਹੁੰਦੇ ਆ। ਦੂਸਰਿਆਂ ਨੇ ਵੀ ਉਹੀ ਇੱਕ ਫਿਲਮੀ ਐਕਟਰ ਲਿਆ ਕੇ ਪੰਜਾਬ ਦੇ ਵਿੱਚ ਵਾੜਤਾ। ਦੋ ਸਰਕਾਰਾਂ ਇਸ ਇਸ਼ੂ ਦੇ ਉੱਤੇ ਬਣੀਆਂ, ਤਿੰਨ ਮੁੱਖ ਮੰਤਰੀ ਬਦਲੇ ਗਏ, ਗੋਲੀਆਂ ਚਲਾਉਣ ਵਾਲੇ ਲੋਕ ਆ ਜਿਨ੍ਹਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਆ ਤੇ ਹਜੇ ਤੱਕ ਜਾਂਚਾਂ ਅਧੂਰੀਆਂ ਛੱਡ ਕੇ ਤੁਹਾਡੀ ਸਰਕਾਰ ਨੇ ਕੀਤਾ ਹੀ ਕੱਖ ਨਹੀਂ। ਇਸ ਸਰਕਾਰ ਦੇ ਵਿੱਚ ਜੇ ਅੰਕੜਿਆਂ ਦੀ ਗੱਲ ਕਰੀਏ ਆ, ਢਾਈ ਸਾਲਾਂ ਦੇ ਵਿੱਚ ਅੱਸੀ ਤੋਂ ਪਚਾਸੀ ਮੁਕਾਬਲੇ ਨੌਜਵਾਨਾਂ ਦੇ ਬਣਾਏ ਗਏ ਆ ਪੂਰੇ ਪੰਜਾਬ ਦੇ ਵਿੱਚ।
Behbal Kalan Goli Kand ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਦੇ ਪੁੱਤਰ Sukhraj Singh ਨੇ ਫਰੀਦਕੋਟ ਸਿਆਸਤ ਨੂੰ ਲੈ ਕੇ ਬਿਆਨ ਦਿੱਤਾ ਹੈ। ਉਹਨਾਂ ਮੌਜੂਦਾ ਸਰਕਾਰ ਦੇ ਢਾਈ ਸਾਲ ਵਿੱਚ ਕੀਤੇ ਕੰਮਾਂ ਤੇ ਵੀ ਸਵਾਲ ਚੁੱਕੇ ਨੇ। ਨਾਲ ਹੀ ਉਹਨਾਂ ਨੇ ਫਰੀਦਕੋਟ ਤੋਂ ਭਾਜਪਾ ਦੇ ਸੈਲੀਬ੍ਰਿਟੀ ਉਮੀਦਵਾਰ Hans Raj Hans ਨੂੰ ਵੀ ਆੜੇ ਹੱਥੀਂ ਲਿਆ। ਫਰੀਦਕੋਟ ਦੇ ਵਿੱਚ Hans Raj Hans ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ Sukhraj Singh ਦੇ ਵੱਲੋਂ ਮੌਜੂਦਾ ਹਾਲਾਤਾਂ ਦੇ ਉੱਤੇ ਟਿੱਪਣੀ ਕੀਤੀ ਗਈ। ਉਹਨਾਂ ਨੇ ਸੂਬਾ ਸਰਕਾਰ ਨੂੰ ਵੀ ਆੜੇ ਹੱਥੀਂ ਲਿਆ ਹੈ। ਉਹਨਾਂ ਦੱਸਿਆ ਹੈ ਕਿ ਜਿਹੜੇ ਨਸ਼ੇ ਖਤਮ ਕਰਨ ਲਈ ਸੂਬਾ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਹਜੇ ਤੱਕ ਖਤਮ ਕਿਉਂ ਨਹੀਂ ਹੋਏ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਪੰਜਾਬ ਨੂੰ ਨਹੀਂ ਜਾਣਦੇ, ਸਿਆਸੀ ਪਾਰਟੀਆਂ ਉਹਨਾਂ ਦੇ ਹੀ ਹੱਥ ਪੰਜਾਬ ਦੀ ਵਾਗਡੋਰ ਫੜਾ ਦਿੰਦੀਆਂ ਨੇ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਇੱਥੋਂ ਦੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਐਲਾਨੇ ਆ ਹੰਸਰਾਜ, ਉਹ ਕੀ ਨੇ? ਬੀਜੇਪੀ ਸਾਡੇ ਨਾਲ ਮਜ਼ਾਕ ਇਸ ਗੱਲ ਦਾ ਕਰ ਰਹੀ ਹੈ ਕਿ ਉਹ ਇੱਕ ਕੰਜਰਪੁਣਾ ਸਾਬਤ ਕਰਨਾ ਚਾਹੁੰਦੇ ਆ। ਦੂਸਰਿਆਂ ਨੇ ਵੀ ਉਹੀ ਇੱਕ ਫਿਲਮੀ ਐਕਟਰ ਲਿਆ ਕੇ ਪੰਜਾਬ ਦੇ ਵਿੱਚ ਵਾੜਤਾ। ਦੋ ਸਰਕਾਰਾਂ ਇਸ ਇਸ਼ੂ ਦੇ ਉੱਤੇ ਬਣੀਆਂ, ਤਿੰਨ ਮੁੱਖ ਮੰਤਰੀ ਬਦਲੇ ਗਏ, ਅੱਜ ਤੱਕ ਤੁਸੀਂ ਇਨਸਾਫ ਨਹੀਂ ਕੀਤਾ ਤੇ ਸਾਡੇ ਲੋਕਾਂ ਦੇ ਲਈ ਤੁਸੀਂ ਉਹੋ ਜਿਹੇ ਬੰਦੇ ਫੇਰ ਲਿਆ ਰਹੇ ਹੋ ਜਿਹਨੂੰ ਪੰਜਾਬ ਦਾ ਦਰਦ ਨਹੀਂ ਪਤਾ, ਪੰਜਾਬ ਦਾ ਉਹ ਵਡਮੁੱਲਾ ਕਾਂਡ ਜਾਂ ਇਤਿਹਾਸ ਨਹੀਂ ਪਤਾ, ਜਿੱਥੋਂ ਪੰਜਾਬ ਦਾ ਦੁੱਖ ਦਰਦ ਪੂਰਾ ਦੇਸ਼ ਪੂਰਾ ਵਿਦੇਸ਼ ਵਿਲਕਦਾ ਕਿ ਸਾਡੇ ਇਸ਼ਟ ਦੀ Beadbi ਕਰਨ ਵਾਲੇ ਦੋਸ਼ੀ ਅੱਜ ਤੱਕ ਜੇਲ੍ਹਾਂ ਤੋਂ ਬਾਹਰ ਨੇ। ਗੋਲੀਆਂ ਚਲਾਉਣ ਵਾਲੇ ਲੋਕ ਆ ਜਿਨ੍ਹਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਆ ਤੇ ਹਜੇ ਤੱਕ ਜਾਂਚਾਂ ਅਧੂਰੀਆਂ ਛੱਡ ਕੇ ਤੁਹਾਡੀ ਸਰਕਾਰ ਨੇ ਕੀਤਾ ਹੀ ਕੱਖ ਨਹੀਂ। ਸੋ ਮੈਂ ਇਹੀ ਕਹਿਣਾ ਚਾਹਣਾ ਪੰਜਾਬ ਦੇ ਤੇ ਫਰੀਦਕੋਟ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ। ਇਹ ਜੋ ਮਜ਼ਾਕ ਦਾ ਪਾਤਰ ਸਾਨੂੰ ਇਹਨਾਂ ਨੇ ਬਣਾਇਆ ਪੂਰੇ ਪੰਜਾਬ ਦੇ ਵਿੱਚ, ਇੱਕ ਕੰਜਰਪਣੇ ਵੱਲ ਧੱਕਣ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਉਹ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ। ਪਹਿਲਾਂ ਤਾਂ ਸਵਾਲ ਕਰਨੇ ਪੈਣੇ ਆ ਕਿ ਕਿੱਥੇ ਨੇ ਨਸ਼ੇ ਜਿਹੜੇ ਤੁਸੀਂ ਜੜ ਤੋਂ ਖਤਮ ਕਰਨ ਦੀ ਗੱਲ ਕਰਦੇ ਸੀ। ਅੱਜ ਪੰਜਾਬ ਦੇ ਵਿੱਚ ਦਿਨ ਬ ਦਿਨ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ।
ਇਸ ਸਰਕਾਰ ਦੇ ਵਿੱਚ ਜੇ ਅੰਕੜਿਆਂ ਦੀ ਗੱਲ ਕਰੀਏ ਆ, ਢਾਈ ਸਾਲਾਂ ਦੇ ਵਿੱਚ ਅੱਸੀ ਤੋਂ ਪਚਾਸੀ ਮੁਕਾਬਲੇ ਨੌਜਵਾਨਾਂ ਦੇ ਬਣਾਏ ਗਏ ਆ ਪੂਰੇ ਪੰਜਾਬ ਦੇ ਵਿੱਚ। ਗੈਂਗਸਟਰ ਦੇ ਨਾਮ ਤੇ, ਅੱਤਵਾਦ ਦੇ ਨਾਮ ਤੇ ਜਾਂ ਹੋਰ ਕਈ ਨਾਮ ਤੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ, ਪਰ ਕਿੱਥੇ ਨੇ ਉਹ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਮਾਰਨਾ ਚਾਹੀਦਾ ਸੀ, ਜਿਨ੍ਹਾਂ ਨੇ ਬਹਿਬਲ ਕਲਾਂ ਵਰਗੇ ਕਾਂਡ ਕੀਤੇ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ? ਉਹ ਤੁਹਾਡੀ ਛਤਰ ਛਾਇਆ ਵਿੱਚ ਨੇ। ਉਹਨਾਂ ਨੂੰ ਤੁਸੀਂ ਜ਼ੈਡ ਪਲੱਸ ਸਿਕਿਉਰਟੀਆਂ ਦਿੱਤੀਆਂ ਹੋਈਆਂ ਤੇ ਉਹਨਾਂ ਨੂੰ ਤੱਤੀ ਵਾਹ ਨਾ ਲੱਗੇ, ਤੁਸੀਂ ਆਪਣੀਆਂ ਜਾਂਚਾਂ ਅਧੂਰੀਆਂ ਛੱਡੀਆਂ ਹੋਈਆਂ। ਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ ਤੇ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਕਰ ਰਹੇ ਹੋ। Beadbi ਦੇ ਨਾਂ ਤੇ ਸਰਕਾਰਾਂ ਤੁਸੀਂ ਬਣਾ ਕੇ ਉਹਨਾਂ ਕੇਸਾਂ ਦੇ ਹੱਲ ਨਹੀਂ ਕਰ ਰਹੇ। ਉਹ ਪ੍ਰਦੀਪ ਵਰਗੇ ਜਿਹੜੇ ਮੁੱਖ ਧਾਰਾ ਦੇ ਵਿੱਚ ਦੋਸ਼ੀ ਸ਼ਾਮਲ ਹੋਣ, ਉਹਨਾਂ ਨੂੰ ਜ਼ਮਾਨਤਾਂ। ਉਹਨਾਂ ਨੇ ਨਾਂ ਸ਼ਰੇਆਮ ਲਏ ਕਿ ਹਨੀਪ੍ਰੀਤ ਤੇ ਉਸ ਬਲਾਤਕਾਰੀ ਦੇ ਕਹਿਣ ਤੇ Beadbi ਕੀਤੀ ਆ, ਉਹਨਾਂ ਨੂੰ ਤਾਂ ਕੀ ਵਾਰੰਟ ਤੇ ਲਿਆਉਣਾ ਸੀ, ਉਹਨਾਂ ਦੇ ਉੱਤੇ ਤਾਂ ਕੀ ਕਾਰਵਾਈਆਂ ਹੋਣੀਆਂ ਸੀ, ਉਲਟਾ ਉਹਨੂੰ ਜ਼ਮਾਨਤ ਦਿੱਤੀ ਗਈ ਆ।
ਜ਼ਿਕਰਯੋਗ ਹੈ ਕਿ Behbal Kalan Goli Kand ਦੇ ਪੀੜਤ ਪਰਿਵਾਰਾਂ ਦੇ ਵੱਲੋਂ ਲਗਾਤਾਰ ਸਰਕਾਰ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਚੋਣ ਪ੍ਰਚਾਰ ਨੂੰ ਲੈ ਕੇ ਵੀ ਲਗਾਤਾਰ ਕਈ ਤਰ੍ਹਾਂ ਦੇ ਸਵਾਲ ਉਠਾਏ ਜਾ ਰਹੇ ਨੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।